ਬੰਦਾ ਮਰਿਆ ਸੀ ਦੋ ਹਜ਼ਾਰ ਇੱਕੀ ਚ, ਚੁਕਾਇਆ ਇਹਨਾਂ ਨੇ ਦੋ ਹਜ਼ਾਰ ਬਾਈ ਚ। ਆਰਟੀਏ ਦਫ਼ਤਰ ਹੈ, ਕਰਪਟ ਹੈ ਜੀ, ਇੱਥੇ ਕੋਈ ਕੰਮ ਨਹੀਂ ਹੁੰਦਾ। ਇੱਥੇ ਹਫਤੇ ਦੇ ਵਿੱਚ ਇੱਕ ਦਿਨ ਆਉਂਦੇ ਆ, ਪੈਸੇ ਇਕੱਠੇ ਕਰਕੇ ਵਗ ਜਾਂਦੇ ਆ। ਆਮ ਆਦਮੀ ਪਾਰਟੀ ਦੇ ਬੰਦੇ ਆ ਜੀ, ਉਹ ਫੋਨ ਕਰਾ ਦਿੰਦੇ ਆ, ਪੈਸਾ ਦੇ ਦਿੰਦੇ ਆ ਜੀ। ਸਾਡੇ ਕੋਲੇ ਹੈ ਨਹੀਂ, ਸਾਡੇ ਕੋਲ ਟਾਈਮ ਹੈ ਨਹੀਂ। ਮੁੱਖ ਮੰਤਰੀ ਝੂਠ ਮਾਰਦੇ ਆ ਜੀ। ਸਭ ਤੋਂ ਵੱਧ ਕਰਪਟ ਸਰਕਾਰ ਆਮ ਝਾੜੂ ਦੀ ਹੈ। ਜੇ ਮੈਂ ਕਹਿੰਦਾ ਮੈਂ ਕੋਈ ਗਲਤ ਸਰਟੀਫਿਕੇਟ ਗਲਤ ਪੇਸ਼ ਕਰਦਾ, ਕੋਈ ਅਹ, ਜਿਹੜੀ ਅਹ, ਇਹਨਾਂ ਨੇ ਵੈਰੀਫਿਕੇਸ਼ਨ ਦਿੱਤੀ ਹੈ ਗਲਤ ਹੈ, ਮੈਂ ਐਫੀਡੇਵਿਟ ਦੇਣਾ, ਮੇਰੇ ਤੇ ਪਰਚਾ ਦਰਜ ਹੋਵੇ।
ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਆਰਟੀਏ ਦਫ਼ਤਰ ਦੇ ਬਾਹਰ ਸਰਦੂਲਗੜ੍ਹ ਦੇ ਮਿਨੀ ਬੱਸ ਟਰਾਂਸਪੋਰਟਰਾਂ ਦੇ ਵੱਲੋਂ ਵੱਡਾ ਇਕੱਠ ਕਰਕੇ ਦੋ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਤਾਂ ਟਰਾਂਸਪੋਰਟਰਾਂ ਨੇ ਆਰਟੀਏ ਦਫ਼ਤਰ ਤੇ ਅਧਿਕਾਰੀਆਂ ਖਿਲਾਫ ਨਾਅਰੇਬਾਜ਼ੀ ਕੀਤੀ। ਉਹਨਾਂ ਦਾ ਮੁੱਖ ਮਕਸਦ ਨਜਾਇਜ਼ ਤੌਰ ਤੇ ਚੱਲ ਰਹੀਆਂ ਬੱਸਾਂ ਤੇ ਆਰਟੀਏ ਦੇ ਵੱਲੋਂ ਇਸ ਮਾਮਲੇ ਤੇ ਕੀਤੀ ਜਾ ਰਹੀ ਅਣਦੇਖੀ ਦੇ ਖਿਲਾਫ ਸੀ। ਧਰਨਾਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਲੰਬੇ ਸਮੇਂ ਤੋਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਦੇ ਰੂਟਾਂ ਤੇ ਕੁਝ ਬੱਸਾਂ ਬਿਨਾਂ ਕਿਸੇ ਅਧਿਕਾਰਤ ਪਰਮਿਟ ਦੇ ਚੱਲ ਰਹੀਆਂ ਨੇ, ਜਿਸ ਕਾਰਨ ਉਹਨਾਂ ਦੇ ਕਾਰੋਬਾਰ ਤੇ ਬਹੁਤ ਹੀ ਮਾੜਾ ਅਸਰ ਪੈ ਰਿਹਾ ਹੈ। ਸ਼ਿਕਾਇਤਕਰਤਾਵਾਂ ਨੇ ਸਿੱਧੇ ਤੌਰ ਤੇ ਦੋਸ਼ ਲਾਇਆ ਕਿ ਇਹ ਸਭ ਆਰਟੀਏ ਅਧਿਕਾਰੀਆਂ ਦੀ ਕਥਿਤ ਮਿਲੀ ਭੁਗਤ ਦੇ ਨਾਲ ਹੈ। ਉਹਨਾਂ ਕਿਹਾ ਕਿ ਨਜਾਇਜ਼ ਬੱਸਾਂ ਦੇ ਮਾਲਕ ਅਧਿਕਾਰੀਆਂ ਦੇ ਨਾਲ ਗੰਢ ਧੁੱਪ ਕਰਕੇ ਖੁੱਲ੍ਹੇਆਮ ਨਿਯਮਾਂ ਦੀ ਉਲੰਘਣਾ ਕਰ ਰਹੇ ਨੇ। ਤੇ ਉੱਧਰ ਹੀ ਟਰਾਂਸਪੋਰਟਰਾਂ ਨੇ ਦੱਸਿਆ ਕਿ ਉਹਨਾਂ ਨੇ ਇਸ ਸੰਬੰਧੀ ਕਈ ਵਾਰ ਆਰਟੀਏ ਬਠਿੰਡਾ ਨੂੰ ਲਿਖਤੀ ਤੇ ਜ਼ੁਬਾਨੀ ਸ਼ਿਕਾਇਤਾਂ ਦਿੱਤੀਆਂ ਨੇ, ਪਰ ਕੋਈ ਕਾਰਵਾਈ ਨਹੀਂ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਆਰਟੀਏ ਦੇ ਅਧਿਕਾਰੀ ਇਸ ਗੰਭੀਰ ਮਾਮਲੇ ਉੱਤੇ ਚੁੱਪ ਨੇ ਤੇ ਜਿਸ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਉਹ ਨਜਾਇਜ਼ ਬੱਸਾਂ ਵਾਲਿਆਂ ਦਾ ਸਮਰਥਨ ਕਰ ਰਹੇ ਨੇ ਤੇ ਇਸ ਕਾਰਨ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਟਰਾਂਸਪੋਰਟਰਾਂ ਨੂੰ ਨੁਕਸਾਨ ਹੋ ਰਿਹਾ ਹੈ। ਪਰ ਮਿੰਨੀ ਬੱਸ ਟਰਾਂਸਪੋਰਟ ਯੂਨੀਅਨ ਦੇ ਨੁਮਾਇੰਦਿਆਂ ਨੇ ਸਪਸ਼ਟ ਕੀਤਾ ਹੈ ਕਿ ਜਦ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਨਜਾਇਜ਼ ਬੱਸਾਂ ਤੇ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਇਹ ਧਰਨਾ ਜਾਰੀ ਰਹੇਗਾ। ਉਹਨਾਂ ਨੇ ਸਰਕਾਰ ਤੇ ਉੱਚ ਅਧਿਕਾਰੀਆਂ ਤੋਂ ਇਸ ਮਾਮਲੇ ਦੇ ਵਿੱਚ ਤੁਰੰਤ ਦਖਲ ਦੇਣ ਦੀ ਮੰਗ ਕੀਤੀ ਹੈ। ਉਹਨਾਂ ਚੇਤਾਵਨੀ ਦਿੰਦਿਆਂ ਕਿਹਾ ਹੈ ਕਿ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹ ਆਪਣੇ ਸੰਘਰਸ਼ ਹਰ ਰੋਜ਼ ਹੋਰ ਵੀ ਜ਼ਿਆਦਾ ਤੇਜ਼ ਕਰਨ ਦੇ ਲਈ ਮਜਬੂਰ ਹੋ ਜਾਣਗੇ, ਜਿਸ ਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ।
ਮੇਰਾ ਨਾਮ ਸੁਭਾਸ਼ ਕੁਮਾਰ ਜੀ, ਪਿੰਡ ਹੀਰਕਾ, ਮੈਂ ਸਰਦੂਲਗੜ੍ਹ ਤੋਂ ਟਰਾਂਸਪੋਰਟਰ ਹਾਂ ਜੀ। ਮੇਰੀ ਇੱਕ ਮਿੰਨੀ ਬੱਸ ਹੈ ਜੀ। ਹਾਂ, ਅੱਜ ਧਰਨਾ ਇਹ ਰਹਾ ਜੀ, ਸਾਡੇ ਰੂਟ ਤੇ ਨਜਾਇਜ਼ ਇਹਨਾਂ ਨੇ ਪਰਮਿਟ ਚਲਾਏ ਆ, ਨਜਾਇਜ਼ ਗੱਡੀਆਂ ਚੱਲੀ ਜਾਂਦੀਆਂ। ਇਹ ਆਰਟੀਓ ਸਾਡੀ ਕੋਈ ਗੱਲ ਸੁਣਦਾ ਹੀ ਨਹੀਂ। ਦੋ ਹਜ਼ਾਰ ਇੱਕੀ ਦੇ ਵਿੱਚ ਦੋ ਸੌ ਛੱਤੀ ਨੰਬਰ ਪਰਮਿਟ ਜੀ ਇਹਨਾਂ ਨੇ ਚੁਕਾਤਾ। ਅਸੀਂ ਇੱਥੇ ਕੰਪਲੇਂਟ ਕਰੀ, ਸਾਨੂੰ ਜਦੋਂ ਪਤਾ ਲੱਗਿਆ ਅਸੀਂ ਆਰਟੀਏ ਲਈ ਪਹਿਲਾਂ ਸਭ ਤੋਂ ਵੀ ਦਫ਼ਤਰ ਦੀ ਆਰਟੀਏ ਲਈ ਕਈ ਵਾਰ ਬੰਦਾ ਪਹਿਲਾਂ ਪਰਮਿਟ ਚੱਕਿਆ ਹੁੰਦਾ ਹੈ। ਪਰਮਿਟ ਬੰਦਾ ਮਰਿਆ ਸੀ ਦੋ ਹਜ਼ਾਰ ਇੱਕੀ ਚ, ਚੁਕਾਇਆ ਇਹਨਾਂ ਨੇ ਦੋ ਹਜ਼ਾਰ ਬਾਈ ਚ। ਉਹਨੇ ਮਰੇ ਬੰਦੇ ਦੇ ਨਾਂ ਤੇ ਪਰ ਗੱਡੀ ਉਹ ਕਰਾਤੀ ਜੀ, ਨਾ ਕਰਾਤੀ। ਕਿਵੇਂ ਹੋ ਸਕਦੀ ਹੈ ਜੀ? ਦਫ਼ਤਰ ਦੀ ਮਿਲੀ ਭੁਗਤ ਨਾਲ ਹੀ ਹੋ ਸਕਦੀ ਹੈ। ਪਰਮਿਟ ਕਿਵੇਂ ਚੱਕਿਆ ਜਾ ਸਕਦਾ? ਉਹਦੇ ਸਾਈਨ ਗੁਰਚਰਨ ਸਿੰਘ ਦੇ ਕਿਵੇਂ ਬਚ ਸਕਦੇ ਜੀ? ਕਿਉਂਕਿ ਇਹ ਇਹਨਾਂ ਨੇ ਪੈਸੇ ਕਰਪਟ, ਇਸ ਜਿਹੜਾ ਆਰਟੀਏ ਦਫ਼ਤਰ ਹੈ ਕਰਪਟ ਹੈ ਜੀ, ਇੱਥੇ ਕੋਈ ਕੰਮ ਨਹੀਂ ਹੁੰਦਾ। ਇੱਥੇ ਹਫਤੇ ਦੇ ਵਿੱਚ ਇੱਕ ਦਿਨ ਆਉਂਦੇ ਆ, ਪੈਸੇ ਇਕੱਠੇ ਕਰਕੇ ਵਗ ਜਾਂਦੇ ਆ।
ਜ਼ਿਲ੍ਹਾ ਤੁਹਾਡਾ ਮਾਨਸਾ ਹੈ?
ਹਾਂਜੀ।
ਬਠਿੰਡੇ
ਇਹ ਸਾਡਾ ਆਰਟੀਏ ਸਾਨੂੰ ਇੱਥੇ ਪੈਂਦਾ ਜੀ।
ਇਹ ਤੁਸੀਂ
ਇਹ ਪਹਿਲਾਂ ਫਿਰੋਜ਼ਪੁਰ ਸੀ, ਫਿਰ ਬਦਲ ਕੇ ਇੱਥੇ ਕਰਤਾ ਜੀ।
ਤੁਸੀਂ ਸ਼ਿਕਾਇਤ ਕਦੋਂ?
ਇਹ ਪੱਚੀ ਚਾਰ ਦੋ ਹਜ਼ਾਰ ਪੱਚੀ ਨੂੰ ਜੀ।
ਕੋਈ ਸੁਣਵਾਈ ਨਹੀਂ ਹੋਈ?
ਕੋਈ ਸੁਣਵਾਈ ਨਹੀਂ। ਸਾਨੂੰ ਅਸੀਂ ਬਹਿ ਕੇ ਵਗ ਜਾਂਦੇ ਇੱਥੇ, ਸਾਨੂੰ ਕੋਈ ਦੋ ਘੰਟੇ ਪਹਿਲਾਂ ਬੈਠੇ ਰਹਿੰਦੇ ਹਾਂ, ਗਰਮੀ ਮਰੀ ਜਾਂਦੇ ਆ, ਦੋ ਘੰਟਿਆਂ ਬਾਅਦ ਬਸ ਆਖੂਗਾ ਕੋਈ ਗੱਲ ਨਹੀਂ ਕਰਤਾ ਮੈਂ।
ਭਗਵੰਤ ਮਾਨ ਸਰਕਾਰ ਕਹਿੰਦੀ ਭ੍ਰਿਸ਼ਟਾਚਾਰ ਬੰਦ ਹੈ, ਸਾਫ਼ ਸੁਥਰਾ ਕੰਮ ਹੈ, ਕੋਈ ਗੰਦ ਨਹੀਂ ਪੈ ਰਿਹਾ। ਤੁਸੀਂ ਕਹਿੰਦੇ ਇੱਥੇ ਪੈਸੇ ਚੱਲਦੇ ਆ।
ਮੈਂ ਕਹਿਣਾ ਜੀ, ਇਹ ਐਡਾ ਕਰਪਟ ਅਫਸਰ ਆ ਜੀ, ਇਹ ਕਹਿੰਦਾ ਮੈਂ ਬਹੁਤ ਸਹੀ ਬੰਦਾ। ਇਹਦੇ ਨਾਲ ਇੱਕ ਮੈਡਮ ਹੈ ਨੀਰਜ, ਉਹ ਨਹੀਂ ਕੋਈ ਗੱਲ ਸੁਣਦੀ, ਉਹ ਸਾਡੀ ਫਾਈਲ ਚੱਕ ਕੇ ਉਹਨੂੰ ਫੜਾ ਦੇਣਗੇ, ਉਹ ਸਾਨੂੰ ਲਾਰੇ ਲਾਈ ਜਾਂਦੀ ਰਹਿੰਦੀ ਹੈ।
ਕੀ ਕਾ- ਕਾਰਨ ਕਿ ਤੁਹਾਨੂੰ ਕੀ ਨੁਕਸਾਨ ਹੋ ਰਿਹਾ, ਪਹਿਲੀ ਗੱਲ ਤੇ ਇਹ।
ਸਾਡੀ ਸਾਡੇ ਰੂਟ ਰੂਟ ਮਰੇ ਸਾਨੂੰ ਪੱਚੀ ਮਿੰਟ ਮਿਲਦੇ ਆ ਜੀ, ਛੱਬੀ, ਉਹਨਾਂ ਨੂੰ ਅੱਸੀ ਮਿੰਟ ਮਿਲਦੇ ਆ ਜੀ। ਨਜਾਇਜ਼ ਪਰਮਿਟ ਚੱਕਿਆ ਹੋਇਆ। ਜਦੋਂ ਬੰਦਾ ਮਰ ਗਿਆ, ਗਲਤ ਪਰਮਿਟ ਚੱਕੇ ਹੋਏ ਨੇ, ਫਿਰ ਉਹਨਾਂ ਨੂੰ ਕੈਂਸਲ ਕਰਨ, ਉਹਨਾਂ ਦੇ ਪਰਚੇ ਦਰਜ ਕਰਨ, ਸਾਨੂੰ ਟਾਈਮ ਵੱਧ ਮਿਲੂਗਾ ਜੀ।
ਕਿਉਂ ਉਹਨਾਂ ਨੂੰ ਕਿਉਂ ਨਹੀਂ ਉਹਨਾਂ ਨੂੰ ਕਿਉਂ ਦੇ ਰਿਹਾ, ਕੀ ਕਾਰਨ?
ਉਹ ਆਮ ਆਦਮੀ ਪਾਰਟੀ ਦੇ ਬੰਦੇ ਆ ਜੀ, ਉਹ ਫੋਨ ਕਰਾ ਦਿੰਦੇ ਆ, ਪੈਸਾ ਦੇ ਦਿੰਦੇ ਆ ਜੀ। ਸਾਡੇ ਕੋਲੇ ਹੈ ਨਹੀਂ, ਸਾਡੇ ਕੋਲੇ ਟਾਈਮ ਹੈ ਨਹੀਂ, ਸਾਡੀਆਂ ਗੱਡੀਆਂ ਦਾ ਘਾਟਾ ਪਾਉਂਦੀਆਂ ਜੀ। ਆ ਸਾਰੇ ਬੈਠੇ ਆ ਬੰਦੇ।
ਆਮ ਆਦਮੀ ਪਾਰਟੀ ਵਾਲੇ ਕਹਿੰਦੇ ਇਸ ਰਿਸ਼ਵਤ ਬੰਦ ਕੀਤੀ ਹੈ, ਕੋਈ ਮਾ- ਗਲਤ ਕੰਮ ਨਹੀਂ ਹੋਣ ਦਿੰਦੇ, ਕਾਰਵਾਈ ਹੁੰਦੀ ਹੈ। ਮੁੱਖ ਮੰਤਰੀ ਸਾਹਿਬ ਤਾਂ ਬੜੇ ਬੜੇ ਦਾਅਵੇ ਕਰਦੇ ਆ।
ਮੁੱਖ ਮੰਤਰੀ ਝੂਠ ਮਾਰਦੇ ਆ ਜੀ। ਸਭ ਤੋਂ ਵੱਧ ਕਰਪਟ ਸਰਕਾਰ ਆਮ ਝਾੜੂ ਦੀ ਹੈ। ਜਿੰਨਾ ਪੈਸਾ ਇੱਥੇ ਚੱਲਦਾ ਜੀ, ਪੈਸਾ ਦੇ ਕੇ ਕੰਮ ਜੋ ਮਰਜ਼ੀ ਕਰਾ ਲਓ ਜੀ।
ਕਿਹੜਾ ਲੀਡਰ ਆ ਤੁਹਾਡੇ ਏਰੀਏ ਦਾ ਜਿਹੜਾ ਇਹ ਕੰਮ ਕਰਾ ਰਿਹਾ?
ਸਾਡੇ ਲੀਡਰ ਸਰਸੋਈ ਉਹ ਫੋਨ ਹੀ ਕਰਾਉਂਦੇ ਆ ਜੀ। ਲੀਡਰ ਤਾਂ ਚਲੋ ਮੰਨ ਮੰਨ ਲੈਂਦੇ ਆਪਾਂ, ਪਰ ਉਹ ਫੋਨ ਤਾਂ ਕਰਾ ਕੇ ਫੇਰ ਹੀ ਰੋਕਦੇ ਆ ਦੋ ਦੋ ਘੰਟੇ। ਆਪਾਂ ਨਾ ਤਾਂ ਲਈਏ ਜੀ ਆਪਾਂ ਨੂੰ ਪਤਾ ਹੋਵੇ, ਪਰ ਉੱਪਰੋਂ ਫੋਨ ਆਉਂਦਾ ਹੈ, ਉਹ ਪਤਾ ਕੀ ਕਹਿੰਦੇ, ਸਾਡੀ ਸਰਕਾਰ ਹੈ, ਤੁਸੀਂ ਕੀ ਕਰ ਦਿਓਗੇ ਸਾਡਾ, ਅਸੀਂ ਪੈਸੇ ਦੇਤੇ। ਇਹ ਤਾਂ ਉਹ ਤਾਂ ਕਹਿੰਦੇ ਆ ਤੁਸੀਂ ਸੱਤ ਸਾਲ ਅੱਠ ਸਾਲ ਧੱਕੇ ਖਾਂਦੇ ਫਿਰੋਗੇ।
ਇਹ ਜਿਹੜੇ ਤੁਹਾਡੇ ਨਾਲ ਹੈਗੇ ਨੇ ਸਾਥੀ, ਇਹ ਕੌਣ ਨੇ? ਯੂਨੀਅਨ ਵਾਲੇ ਆ ਕਿ ਟਰਾਂਸਪੋਰਟਰ ਕੌਣ ਨੇ?
ਇਹ ਟਰਾਂਸਪੋਰਟਰ ਨੇ ਚਾਰ ਜਣੇ ਜੀ, ਬਾਕੀ ਉਹਨਾਂ ਦੇ ਪਰਿਵਾਰ ਨੇ ਜੀ, ਜਿਹੜੇ ਬੱਸਾਂ ਡਰਾਈਵਰ ਸਾਡੇ ਗੱਡੀਆਂ ਖੜੀਆਂ। ਸਰਦੂਲਗੜ੍ਹ ਬੱਸ ਸਟੈਂਡ ਜਾ ਕੇ ਚੈੱਕ ਕਰਿਆ ਜਾਵੇ ਸਾਡੀਆਂ ਕਿੰਨੀਆਂ ਗੱਡੀਆਂ ਖੜੀਆਂ ਜੀ।
ਭੁੱਖੇ ਮਰੇ।
ਭੁੱਖੋਂ ਮਰੀਏ ਨੇ ਜੀ। ਕਦੇ ਸੱਤ ਸੌ ਪਾ ਦੇਣੇ, ਕਦੇ ਦੂਜੇ ਦਿਨ ਖੜਾ ਲੈਣੇ, ਇੱਕ ਟਾਈਮ ਲਾਤਾ, ਦੂਜਾ ਕੈਂਸਲ ਹੋ ਗਿਆ, ਸਵਾਰੀ ਨਹੀਂ ਹੈਗੀ, ਬੰਦ ਕਰਤਾ। ਹੋਰ ਕੀ ਕਰੀਏ ਜੀ?
ਅੱਜ ਪਰਿਵਾਰ ਲੈ ਕੇ ਆਏ ਹੋ, ਧਰਨਾ ਕਿੰਨਾ ਕੁ ਜਾਰੀ ਰਹੂ, ਕਦੋਂ ਤੱਕ ਜਾਰੀ ਰਹੂਗਾ?
ਅਸੀਂ ਤਾਂ ਜਿੰਨਾ ਟਾਈਮ ਇੱਥੇ ਸਮੇਂ ਲਈ ਹੈ ਜੀ ਧਰਨਾ ਇਹ, ਜਿੰਨਾ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ, ਉਹ ਬੰਦ- ਇਹ ਪਰਮਿਟ ਕੈਂਸਲ ਨਹੀਂ ਹੁੰਦਾ, ਉਹ ਬੰਦਿਆਂ ਦੇ ਪਰਚਾ ਦਰਜ ਨਹੀਂ ਹੁੰਦਾ। ਮੈਂ ਕਹਿੰਦਾ ਵੀ ਜੇ ਮੇਰਾ ਡੈਥ ਸਰਟੀਫਿਕੇਟ ਗਲਤ ਹੈ, ਮੇਰੇ ਤੇ ਪਰਚਾ ਦੇ ਦਿਓ ਜੀ। ਇਹ ਤਾਂ ਇਹ ਤਾਂ ਇੱਕ ਗੱਲ ਤੇ ਲੱਗਿਆ ਹੋਇਆ। ਮੈਨੂੰ ਇਹ ਪੁੱਛਦਾ, ਇਹ ਅਫਸਰ ਪੁੱਛਦਾ ਮੈਨੂੰ ਵੀ ਉਹ ਬੰਦਿਆਂ ਦਾ ਰੋਲ ਨਹੀਂ ਹੈਗਾ ਜੀ, ਜਿਹੜੇ ਬੰਦਿਆਂ ਤੇ ਤੂੰ ਦਰਖਾਸਤ ਦਿੱਤੀ ਹੈ। ਮੈਂ ਕਹਿੰਦਾ ਮੇਰਾ ਰੋਲ ਨਹੀਂ ਹੈਗਾ, ਉਹਦਾ ਰੋਲ ਨਹੀਂ ਹੈਗਾ, ਇੱਕ ਪਾਸੇ ਰੱਖ ਦਿਓ ਪਹਿਲਾਂ ਉਹਨੂੰ, ਪਰ ਪਰਮਿਟ ਤਾਂ ਗਲਤ ਹੈ ਨਹੀਂ। ਪਹਿਲਾਂ ਪਰਮਿਟ ਕੈਂਸਲ ਕਰੋ, ਜਿਹੜੇ ਅਫਸਰਾਂ ਨੇ ਚੁਕਾਇਆ ਉਹ ਤੇ ਪਰਚਾ ਦਰਜ ਕਰੋ ਜੀ। ਕੀ ਆਰਟੀਏ ਦੇ ਵਿੱਚ ਹਿੱਸੇਦਾਰ ਨਹੀਂ ਹੈਗਾ ਜੀ? ਆਰਟੀਏ ਨੇ ਬੰਦਾ ਬੁਲਾ ਕੇ ਕੋਈ ਆਧਾਰ ਕਾਰਡ ਦੇਖਿਆ ਨਹੀਂ, ਉਹੀ ਸਾਈਨ ਮਰਵਾ ਲਈ ਜੀ। ਕਲਰਕ ਨੇ ਉਹੀ ਸਾਈਨ ਮਰਵਾ ਲਏ। ਇਹ ਸਾਰੇ ਰਲੇ ਹੋਏ, ਇਹਨਾਂ ਨੇ ਪੈਸੇ ਲੈ ਕੇ ਪਰਮਿਟ ਚੁਕਾਇਆ ਜੀ। ਉਸ ਤੋਂ ਬਾਅਦ ਜਿਹੜਾ ਤਿੰਨ ਜਣੇ ਆ ਉਹ, ਉਹਨਾਂ ਤੇ ਅਸੀਂ ਦਰਖਾਸਤ ਦਿੱਤੀ ਹੈ। ਉਹਨਾਂ ਦੀ ਉਹਨਾਂ ਦੀ ਬੱਸ ਮਰੇ ਬੰਦੇ ਦੇ ਨਾਂ ਤੇ ਹੋਈ ਹੈ, ਕਿ ਮੈਂ ਗਲਤ ਦਰਖਾਸਤ ਦਿੱਤੀ ਹੈ ਜੀ? ਜਿਹੜਾ ਬ- ਉਹਦਾ ਭ- ਸਾਡੇ ਰੂਟ ਤੇ ਉਹਦਾ ਭਰਾ ਚਲਾ ਰਿਹਾ ਹੈ ਬੱਸ, ਉਹਦਾ ਮੈਂ ਨਾਂ ਪਾਇਆ, ਕੀ ਗਲਤ ਪਾਇਆ ਜੀ? ਜੇ ਮੈਂ ਕਹਿੰਦਾ ਮੈਂ ਕੋਈ ਗਲਤ ਸਰਟੀਫਿਕੇਟ ਗਲਤ ਪੇਸ਼ ਕਰਦਾ, ਕੋਈ ਅਹ, ਜਿਹੜੀ ਅਹ, ਇਹਨਾਂ ਨੇ ਵੈਰੀਫਿਕੇਸ਼ਨ ਦਿੱਤੀ ਹੈ ਗਲਤ ਹੈ, ਮੈਂ ਐਫੀਡੇਵਿਟ ਦੇਣਾ, ਮੇਰੇ ਤੇ ਪਰਚਾ ਦਰਜ ਹੋਵੇ ਹੁਣੀ, ਤੇ ਜਾਂ ਫਿਰ ਉਹਨਾਂ ਤੇ ਪਰਚਾ ਦਰਜ ਕਰੇ।
ਕਿੰਨੀ ਦੇਰ ਬਾਅਦ ਮਤਲਬ?
ਇਹ ਤਾਂ ਅਣਮਿੱਥੇ ਸਮੇਂ ਲਈ ਹੈ ਜੀ।
ਹਾਂ ਸਰ, ਇੱਕ ਧਰਨਾ ਲਾਇਆ ਹੋਇਆ, ਉਹਨਾਂ ਨੇ ਕੰਪਲੇਂਟ ਕੀਤੀ ਤੁਹਾਡੇ ਕੋਲ ਕਿ ਜਿਹੜਾ ਪਰਮਿਟ ਚੱਲ ਰਿਹਾ, ਉਹ ਕਹਿੰਦੇ ਇਲੀਗਲ ਤਰੀਕੇ ਨਾਲ ਚੱਲ ਰਿਹਾ।
ਹਾਂਜੀ, ਮੇਰੇ ਕੋਲ ਇੱਕ ਕੰਪਲੇਂਟ ਚੱਲ ਰਹੀ ਆ ਅ, ਗਮਦੂਰ ਸਿੰਘ ਪੁੱਤਰ ਮੁਖਤਿਆਰ ਸਿੰਘ ਦੇ ਖਿਲਾਫ ਔਰ ਸ਼ਿਕਾਇਤ ਕਰਤਾ ਇਹਦੇ ਵਿੱਚ ਸੁਭਾਸ਼ ਕੁਮਾਰ ਹੈ, ਜਿਹਦੇ ਵਿੱਚ ਇਹਨਾਂ ਨੇ ਐਲੀਗੇਸ਼ਨ ਲਾਇਆ ਕਿ ਪਰਮਿਟ ਹੋਲਡਰ ਦੀ ਡੈਥ ਤੋਂ ਬਾਅਦ ਕੋਈ ਹਾਇਰ ਐਗਰੀਮੈਂਟ ਹੋਇਆ। ਇਹਦੇ ਵਿੱਚ ਦੋ ਚੀਜ਼ਾਂ ਨੇ। ਇੱਕ ਤਾਂ ਇਹਦੀ ਕੰਪਲੇਂਟ ਦੀ ਇਨਕੁਆਇਰੀ ਚੱਲ ਰਹੀ ਹੈ। ਇਨਕੁਆਇਰੀ ਦੇ ਵਿੱਚ ਲਾਸਟ ਇਨ ਡੇਟਸ ਤੇ ਕੰਪਲੇਨੈਂਟ ਸੁਭਾਸ਼ ਕੁਮਾਰ ਮੇਰੇ ਕੋਲੇ ਦਫ਼ਤਰ ਹਾਜ਼ਰ ਨਹੀਂ ਆਇਆ। ਕੰਪਲੇਨੈਂਟ ਵਿੱਚ ਦੋ ਵਾਰੀ ਹਾਜ਼ਰ ਆਏ ਨੇ, ਉਹਨਾਂ ਨੂੰ ਸਮਾਂ ਮੰਗਿਆ ਹੋਇਆ ਤੇ ਹੁਣ ਇਸ ਫਰਾਈਡੇ ਦੀ ਇਹਦੇ ਵਿੱਚ ਡੇਟ ਰੱਖੀ ਹੋਈ ਹੈ। ਕੰਪਲੇਂਟ ਇਹ ਅੰਡਰ ਇਨਕੁਆਇਰੀ ਹੈ। ਜਿਵੇਂ ਵੀ ਇਹਦੇ ਵਿੱਚ ਜੋ ਵੀ ਫਾਈਂਡਿੰਗਸ ਹੋਣਗੀਆਂ, ਉਹਦੇ ਬੇਸ ਤੇ ਇਹਦੇ ਉੱਤੇ ਜੋ ਵੀ ਬਣਦੀ ਕਾਰਵਾਈ ਹੋਊਗੀ, ਜੇ ਬਣਦੀ ਹੋਈ ਤਾਂ ਉੱਦਾਂ ਦੀ ਕਾਰਵਾਈ ਕਰ ਦਿੱਤੀ ਜਾਊਗੀ।
ਉਹਦੇ ਵੱਲੋਂ ਕਿਹਾ ਜਾ ਰਿਹਾ ਵੀ ਜਿਹੜੀ ਅਪਲਾਈ ਪਹਿਲਾਂ ਕੀਤਾ ਹੋਇਆ ਸੀ, ਬਾਅਦ ਚ ਉਹਦੀ ਡੈਥ ਹੋ ਗਈ ਐਪਲੀਕੈਂਟ ਦੀ, ਪਰ ਜਿਹੜਾ ਜਾਰੀ ਕੀਤਾ ਗਿਆ ਉਹ ਉਹ ਬਾਅਦ ਚ ਉਹਦੀ ਡੈਥ ਤੋਂ ਬਾਅਦ ਜਾਰੀ ਕੀਤਾ ਗਿਆ।
ਅ, ਇਹਦੇ ਵਿੱਚ ਐਲੀਗੇਸ਼ਨ ਤਾਂ ਲਗਾਏ ਗਏ ਨੇ, ਪਰ ਹਾਲੇ ਤੱਕ ਮੈਨੂੰ ਨਾ ਤਾਂ ਕੋਈ ਕੰਪਲੇਨੈਂਟ, ਕਿਉਂਕਿ ਕੰਪਲੇਂਟ ਦੇਣ ਤੋਂ ਬਾਅਦ, ਸਬਮਿਟ ਕਰਨ ਤੋਂ ਬਾਅਦ ਮੇਰੇ ਕੋਲੇ ਇਸ ਇਨਕੁਆਇਰੀ ਦੇ ਵਿੱਚ ਹਾਜ਼ਰ ਨਹੀਂ ਆਇਆ ਔਰ ਇਹਦਾ ਰਿਪਲਾਈ ਕਰਨ ਵਾਸਤੇ ਵੀ ਮੈਨੂੰ ਦੂਜੀ ਪਾਰਟੀ ਨੇ ਇੱਕ ਲਾਸਟ ਮਤਲਬ ਆਪਣੀ ਹੀਅਰਿੰਗ ਤੇ ਵੀਹ ਛੇ ਨੂੰ ਉਹਨਾਂ ਨੇ ਇੱਕ ਹਫ਼ਤੇ ਦਾ ਟਾਈਮ ਮੰਗਿਆ ਹੈ, ਤਾਂ ਉਹਨਾਂ ਦੇ ਰਿਪਲਾਈ ਤੋਂ ਪਤਾ ਲੱਗ ਜਾਏਗਾ। ਜਿਵੇਂ ਵੀ ਇਹਦੇ ਵਿੱਚ ਜੋ ਵੀ ਫੈਕਟਸ ਨਿਕਲ ਕੇ ਆਉਣਗੇ, ਉਹਦੇ ਹਿਸਾਬ ਤੇ ਇਹਨਾਂ ਤੇ ਇਨਕੁ- ਅ, ਜੋ ਵੀ ਹੈ ਕਾਰਵਾਈ ਕਰ ਦਿੱਤੀ।
ਉਹ ਤਾਂ ਇਹ ਵੀ ਕਹਿ ਰਿਹਾ, ਕਹਿੰਦੇ ਦਫ਼ਤਰ 'ਚ ਮੈਨੂੰ ਵੜਨ ਨਹੀਂ ਦਿੱਤਾ ਜਾਂਦਾ।
ਦਫ਼ਤਰ ਦੇ ਵਿੱਚ ਹੁਣ ਵੀ ਤੁਸੀਂ ਦੇਖ ਰਹੇ ਹੋ ਇੱਥੇ, ਇਨਫੈਕਟ ਉਹ ਹੀਅਰਿੰਗ ਤੋਂ ਅੱਗੇ ਪਿੱਛੇ ਵੀ ਇੱਥੇ ਕਈ ਵਾਰੀ ਹੋਰ ਕਈ ਮਸਲਿਆਂ ਦੇ ਵਿੱਚ ਵੀ ਆ ਕੇ ਗਿਆ। ਪਬਲਿਕ ਆਫਿਸ ਹੈ ਇਹ, ਇੱਥੇ ਕਿਸੇ ਨੂੰ ਕੋਈ ਨਹੀਂ ਰੋਕ ਸਕਦਾ। ਅ, ਕੋਈ ਵੀ ਕੋਈ ਵੀ ਆਪਣੀ ਕੰਪਲੇਂਟ, ਸਮੱਸਿਆ ਲੈ ਕੇ ਜਦੋਂ ਮਰਜ਼ੀ ਇੱਥੇ ਆ ਸਕਦੇ ਨੇ ਜੇ ਹੈਗੀ ਹੈ।